ਕੀ ਹੈ ਤੁਹਾਡੀ ਮਾਂ ਪੈਣੀ ਹੈਗੀ ਤੁਸੀਂ ਪੈਦੇ ਤੁਸੀਂ ਦੂਜਿਆਂ ਦੀ ਛੇੜਦੇ ਹੋ ਤੁਹਾਡੇ ਵੀ ਕਰੇ ਮਾਂ ਪੈਣ ਹੈਗੀ ਹੈ ਕੀ ਹੈ ਤੁਹਾਡੀ ਮਾਂ ਪੈਣੀ ਹੈਗੀ ਤੁਸੀਂ ਪੈਦੇ ਤੁਸੀਂ ਦੂਜਿਆਂ ਦੀ ਛੇੜਦੇ ਹੋ ਤੁਹਾਡੇ ਵੀ ਕਰੇ ਮਾਂ ਪੈਣ ਹੈਗੀ ਹੈ ਕੀ ਹੈ ਤੁਹਾਡੀ ਮਾਂ ਪੈਣੀ ਹੈਗੀ ਤੁਸੀਂ ਪੈਦੇ ਤੁਸੀਂ ਦੂਜਿਆਂ ਦੀ ਛੇੜਦੇ ਹੋ ਤੁਹਾਡੇ ਵੀ ਕਰੇ ਮਾਂ ਪੈਣ ਹੈਗੀ ਹੈ ਪਰ ਕੱਲ ਉਹਨਾਂ ਨੇ ਜਿਆਦਾ ਹੀ ਹੱਦ ਪਾਰ ਕਰਤੀ ਸੀ ਤਿੰਨਾਂ ਮੁੰਡਿਆਂ ਨੇ ਹੱਥ ਬਕਰ ਕੇ ਆਪਣੇ ਉਸ ਵਿੱਚ ਦੁਕਾਨ ਦੁਕਾਨ ਦੇ ਵਿੱਚ ਲੈ ਕੇ ਜਾ ਰਹੇ ਸੀ ਮੈਨੂੰ ਹਮਲਾ ਕੀਤਾ ਐ ਸਾਨੂੰ ਨੁਕਸਾਨ ਪਹੁੰਚਾਇਆ ਹੈ ਸਾਨੂੰ ਸਾਡਾ ਇੱਕ ਰੇਪ ਹੀ ਲਾ ਲਓ ਤੇ ਇਸ ਤਰ੍ਹਾਂ ਦਾ ਬੰਦਾ ਕਿਡਣਾ ਵੀ ਹੋ ਗਿਆ ਨਾ ਤੋਂ ਸਾਨੂੰ ਚਾਲੂ ਔਰ ਤਨੁਜ ਔਰ ਰਾਹ ਕਿਆ ਕਾਮ ਕਿਆ ਕਰਤੇ ਹੈ ਉਹ ਠੀਕੀ ਵੀ ਕਾਮ ਕਰਤੇ ਹੈ ਜਿਵੇਂ ਗਾੜੀਆਂ दारू ਲੋਡ ਕਰ ਹਾਂ ਸ਼ਰਾਬ ਤੇ ਚਾਰ ਤਿੰਨ ਗੱਡੀਆਂ ਆਈਆਂ ਤਿੰਨ ਗੱਡੀਆਂ ਚ ਆਂਦੇ ਸਾਰ ਬੰਦਿਆਂ ਨੇ ਐ ਤਲਵਾਰਾ ਗੱਡੀਆਂ ਉਹ ਗੱਡੀਆਂ ਆਂਦੇ ਸਾਰ ਉਹਨਾਂ ਨੇ ਹਮਲਾ ਕਰਤਾ ਇੱਕਦਮ ਇਨੀ ਦੇਰ ਤੇ ਦੋ ਗੱਡੀਆਂ ਸਿੰਡੀਕੇਟ ਵਾਲੀਆਂ ਆਈਆਂ ਫਲ ਪੂਰੀ ਪਾਰ ਕੇ ਉਹਨਾਂ ਨੇ ਨਾ ਪੁੱਛਿਆ ਨਾ ਗੱਛਿਆ ਉਹਨਾਂ ਨੇ ਸਿੱਧੇ ਆ ਕੇ ਰਾਡਾ ਤੇ ਕਿਰਪਾਨਾ ਡਾਂਗਾ ਉਹਨਾਂ ਨੇ ਮਾਰਨੀ ਸ਼ੁਰੂ ਕਰਤੀਆਂ ਅਸੀਂ ਉਹਨਾਂ ਤੋਂ ਮੈਂ ਛੱਡਿਆ ਹੀ ਨਹੀਂ ਮੈਂ ਤਾਂ ਕਿਲੋਮੀਟਰ ਅੱਧਾ ਕਿਲੋਮੀਟਰ ਪੱਜਦਾ ਗਿਆ ਉਹ ਮੇਰੇ ਪਿੱਛੇ ਹੀ ਮਾਰਦੇ ਅੱਜ ਮੈਂ ਕਹੇ ਮੇਰੀ ਹੈ ਗਈ ਕੱਲੂ ਤੇਰੀ ਮਾਂ ਪੈਨ ਨੂੰ ਛੜੇਗਾ ਕੋਈ ਤੂੰ ਛੱਡ ਦੇਗਾ ਮੈਂ ਤਾਂ ਮੇਰਾ ਨਾਮ ਮੰਜੂ ਹੈ। ਅ ਮੈਨੂੰ ਕੀ ਗੱਲ ਹੈ ਹਸਪਤਲ ਦਾ? ਹਸਪਤਲ ਸੇ ਇਸ ਤਰ੍ਹਾਂ ਆਣਾ ਪਿਆ ਸਾਨੂੰ ਕਿ ਮੇਰੇ ਸਾਥ ਛੇੜਖਾਨੀ ਹੋਈ ਸੀ। ਜਦੋਂ ਮੈਂ 8:30 ਵਜੇ ਆ ਰਹੀ ਸੀ ਜੋਬ ਤੋਂ, ਤਾਂ ਉਹਦੇ ਤਿੰਨ ਨਾਲ ਵਾਲੇ ਤਿੰਨ ਮੁੰਡਿਆਂ ਨੇ ਮੇਰਾ ਹੱਥ ਫੜ ਲਿਆ ਸੀ। ਜ਼ਬਰਦਸਤੀ। ਪਹਿਲੇ ਤਾਂ 10 ਦਿਨ ਤੋਂ ਮੈਨੂੰ ਛੇੜੀ ਜਾ ਰਹੀ ਸੀ। ਮੈਂ ਇਗਨੋਰ ਕਰਤਾ ਸੀ। ਮੈਂ ਕਿਹਾ ਚਲੋ ਛੱਡੋ ਪਰਾਂ। ਪਰ ਕੱਲ ਉਹਨਾਂ ਨੇ ਜਿਆਦਾ ਹੀ ਹੱਦ ਪਾਰ ਕਰਤੀ ਸੀ। ਇਹਨਾਂ ਮੁੰਡਿਆਂ ਨੇ ਹੱਤ ਬਕਰ ਕੇ ਆਪਣੇ ਉਸ ਵਿੱਚ ਦੁਕਾਨ ਦੁਕਾਨ ਦੇ ਵਿੱਚ ਲੈ ਕੇ ਜਾ ਰਹੇ ਸੀ ਮੈਨੂੰ ਮੈਂ ਕਿਹਾ ਚਲੋ ਛੱਡੋ ਛੱਡੋ ਕਹਿੰਦੇ ਨਹੀਂ ਅਸੀਂ ਛੱਡਣਾ ਹੀ ਨਹੀਂ ਸਾਨੂੰ ਤੂੰ ਪਸੰਦ ਆ ਗਈ ਐ ਮੈਂ ਕਿਹਾ ਫਿਰ ਮੈਂ ਹੱਤ ਤੋਂ ਹੱਤ ਤੋਂ ਹੱਤਾਂ ਦੇ ਵਿੱਚ ਦੰਦੀ ਮਾਰੀ ਫਿਰ ਮੈਂ ਛੱਡੀ ਛੱਡ ਕੇ ਸਾਰਾ ਕੁਝ ਪੱਜੀ ਮੈਂ ਮੰਮੀ ਨੂੰ ਦੱਸਿਆ ਮਾਮਾ ਨੂੰ ਦੱਸਿਆ ਮੇਰੇ ਘਰੇ ਨਾ ਮੰਮੀ ਐ ਨਾ ਡੈਡੀ ਐ ਕੋਈ ਵੀ ਨਾ ਅਸੀਂ ਦੋ ਹੀ ਸਿਸਟਰ ਹੰਦੇ ਇੱਕ ਮੈਂ ਇੱਕ ਮੇਰੇ ਤੋਂ ਛੋਟੀ ਤੋਂ ਇਸ ਕਰਕੇ ਮੇਰੀ ਮੰਮੀ ਨੇ ਪੁੱਛਿਆ ਕਿ ਤੁਸੀਂ ਸਾਡੀ ਗੁੜੀਆਂ ਨੂੰ ਕਿਉਂ ਛੇੜਦੇ ਕਹਿੰਦੇ ਅਸੀਂ ਸਰੀਆਮ ਛੇੜਾਂਗੇ ਤੁਸੀਂ ਜੋ ਕਰਨਾ ਹੈ ਕਰ ਲਓ ਇਹ ਕੱਲ੍ਹ ਰਾਤ ਦੀ ਗੱਲ ਆ ਸਾਡੇ 8:00 ਵਜੇ ਦੀ ਗੱਲ ਆ ਹਾਂ ਜੀ ਕੈਮਰੇ ਹੈਗੇ ਆ ਉੱਧਰ ਮੁੰਡੇ ਕੋਣੇ ਆ ਉਹ ਮੁੰਡੇ ਸਾਡੇ ਨਾਲ ਹੀ ਰਹਦੇ ਆ ਸਾਨੂੰ ਤਾਂ ਇੱਕ ਹਫਤਾ ਹੋਇਆ ਅਸੀਂ ਕਿਰਾਏ ਤੇ ਰਹਿੰਦੇ ਆ ਤਾਂ ਹਾਂਜੀ ਕਿ ਮੈਨੂੰ ਇਨਸਾਫ ਚਾਹੀਦਾ ਕਾਰਵਾਈ ਕਿਵੇਂ ਦੀ ਚਾਹੀਦੀ ਹੈ ਕਾਰਵਾਈ ਸਾਨੂੰ ਇਨਸਾਫ ਚਾਹੀਦਾ ਜਿਨ੍ਹਾਂ ਨੇ ਸਾਡੇ ਉੱਤੇ ਹਮਲਾ ਕੀਤਾ ਹੈ ਸਾਨੂੰ ਨੁਕਸਾਨ ਪਹੁੰਚਾਇਆ ਹੈ ਉਹ ਸਾਨੂੰ ਸਾਡਾ ਇੱਕ ਰੇਪ ਵੀ ਲਾ ਲੋ ਤੇ ਇਸ ਤਰ੍ਹਾਂ ਦਾ ਬੰਦਾ ਕਿਡਣਾ ਹੈ ਵੀ ਹੋ ਗਿਆ ਨਾ ਤੋਂ ਸਾਨੂੰ ਇਨਸਾਫ ਚਾਹੀਦਾ ਬੰਦੇ ਅੰਦਰ ਜਾਣੇ ਚਾਹੀਦੇ ਕਿਹੜੀ ਜਗ੍ਹਾ ਕੰਮ ਕਰਦੇ ਪੌਣ ਬੰਦੇ ਜਾਣਦੇ ਆ ਨਈ ਉਹ ਠੇਕੇ ਤੇ ਕੰਮ ਕਰਦੇ ਆ दारू ਵਾਲੇ ਜਿਹੜੇ ਜਗ੍ਹਾ ਠੇਕੇ ਆ ਜਿਹੜਾ ਨਾਜ਼ ਮੰਡੀ ਸਰੰਦ ਰੋਡ 'ਚ ਹੈਗਾ ਉਹ ਠੇਕੇ 'ਚ ਕੰਮ ਕਰਦੇ ਹਾਂ ਇੱਕ ਤਨੂਜਾ ਇੱਕ ਦਾ ਲਾਲੂ ਆ ਇੱਕ ਦਾ ਰਾਦੇਵ ਹਾਂ ਸਾਨੂੰ ਤਾਂ ਇਨਸਾਫ ਚਾਹੀਦਾ ਉਹ ਬੰਦੇ ਤਿੰਨ ਅੰਦਰ ਜਾ ਇਹ ਅੰਦਰ ਜਾਣੇ ਚਾਹੀਦੇ ਆ ਹਾਂਜੀ ਕੰਪਲੀਟ ਕਰਾ ਦੇ ਹਾਂਜੀ ਕੰਪਲੀਟ ਕਰਾਈ ਹੋਈ ਆ ਇੱਕ ਕਰਾਤ ਕਰਾਈ ਸੀ ਇੱਕ ਸੁਬਾਹ ਕਰਾਈ ਆ ਹਾਂਜੀ ਕੀ ਨਾਮ ਹੈ ਆਰਤਿਕ ਆਜੀ ਜੀ ਕਿੱਥੇ ਰਹਿੰਦੇ ਹੋ ਅਨਜ ਮੱਡੀ ਜੀ ਕੰਮ ਕੀ ਕਰਦੇ ਹੋ ਮੈਂ ਵੇ ਥੋੜੀ ਸਟੱਡੀ ਵੀ ਕਰਦੀ ਆ ਕੰਮ ਵੀ ਕਰਦੀ ਆ ਮੈਂ ਪਲੱਸ 2 ਚ ਕਰਦੀ ਆ ਤੁਸੀਂ ਦਾਡਾ ਕਿਸ ਟਾਈਪ ਦਾ ਕੰਮ ਕਰਦੇ ਹੋ ਅ ਬਸ ਵਰਤਨ ਕਰ ਲੈਂਦੀ ਆ ਥੋੜੀ ਜਿਹੀ ਘਰਾਂ ਦੇ ਕੰਮ ਕਰਦੀ ਆ ਕੀ ਮਾਮਲਾ ਕੀ ਹੈ ਜੋ ਤੁਸੀਂ ਰਜਿੰਦਰਾ ਆਏ ਹੋ ਮੇਰੀ ਦੀ ਕੇ ਸਾਥ ਪਹਿਲੇ ਛੇੜਖਾਨੀ ਹੋਈ फिर ये लोग चले गए वहां पुलिस स्टेशन रिपोर्ट करने हम वहाँ मामा और मैं चार तीन हैं तलवारा कर कर हमला करता नहीं दकेबाजी बहुत की देखो मारा सारी सट सुट करी हुई है डंडे मारे बहुत लोग हमला करने का कारण क्या मानते हो? कारण छेड़खानी आपकी बहन को पहले पहला छेड़ हाँ छेड़खानी की हमने तो कुछ किया ही नहीं जानते हो उनको? नहीं, मैं तो नहीं जानती बस हाँ दो तीन बंदे हैं जो, जो वहाँ पे रहते हैं। उनको जानती हूँ क्या नाम है उनका लालू और तनुज और क्या काम क्या करते हैं वो ठेके पे काम करते हैं जैसे गाड़ियां दारू लोड करते हाँ, शराब के कार्रवाई की है भी पुलिस को आपने हाँ हां हां कार्रवाई की है हमने को पुलिस को दिखाई पुलिस आई थी उन्होंने बयान भी लेते हैं बाकी आगे कोई कार्रवाई की कार्रवाई की मालूम सबसे ਬੰਕ ਕਰਤੇ ਕਿ ਸਾਨੂੰ ਜਿਵੇਂ ਸਾਡੇ ਮੰਮੀ ਨੂੰ ਬਿਨਾ ਨਾ ਜਾਇਆ ਜੁਕਟਿਆ ਹੋਇਆ ਤੇ ਇਹਨਾਂ ਨੂੰ ਥਾਂ ਲੈ ਕੇ ਜਾਣਾ ਚਾਹੀਦਾ ਜੇ ਅਸੀਂ ਪਰਚਾ ਪੁਰਚਾ ਹੋਣਾ ਚਾਹੀਦਾ ਕਿੰਨੇ ਲੋਕ ਜ਼ਖਮੀ ਹੋ ਗਏ ਇਸਾਤ ਵਿੱਚ ਕਿੰਨੇ ਲੋਕੋ ਕੋ ਉਹਨਾਂ ਨੇ ਨੁਕਸਾਨ ਕੋ ਜੀ ਚਾਰ ਲੋਕੋ ਕੋ ਨੁਕਸਾਨ ਚਾਰ ਲੋਕ ਚਾਰ ਲੋਕ ਜਿਆਦਾ ਸੱਟੇ ਲੱਗੀ ਹੈ ਜਿਆਦਾ ਸੱਟੇ ਲੱਗੀ ਠੀਕ ਹੈ ਜੀ ਮੇਰਾ ਨੇਕਪਾਲ ਹੈ ਜੀ ਨੇਕਪਾਲ ਜੀ ਕੀ ਕੰਮ ਕਰਦੇ ਹੋ ਮੈਂ ਆਟੋ ਚਲਾਉਣਾ ਜੀ ਤੇ ਮਾਮਲਾ ਕੀ ਹੈ ਜੀ ਜਿਹੜਾ ਜ਼ਖਮ ਜੁਖਮ ਹੋਇਆ ਸੱਟ ਲੱਗੀ ਹੈ ਮਾਮਲਾ ਜੀ ਮੈਂ ਆਟੋ ਚਲਾਉਣਾ ਮੇਰੀ ਘਰ ਵਾਲੀ ਇਹਨਾਂ ਦੇ ਪੰਜੀਏ ਕੋਲ ਆ ਕੇ ਸੁਣਦੀ ਹੈ ਸਿਸਟਰ ਵੀ ਅੱਜ ਪਿੰਡ ਇਹ ਕਹਿੰਦੀ ਮੈਂ ਉੱਥੇ ਸੋ ਜਾਵਾਂਦੀ ਆ ਕੁੜੀਆਂ ਲਵੇ ਮੈਂ ਕਿਹਾ ਚੱਲ ਸੋ ਜਾ ਇਹ ਰੋਟੀ ਮੈਨੂੰ ਬਣਾ ਕੇ ਦੇ ਆਂਦੇ ਸੀ ਕਮਰੇ ਤੇ ਮੈਂ ਖਾ ਲੈਂਦਾ ਜੀ ਤੇ ਰਾਤੀ ਇਹ ਕੁੜੀਆਂ ਨਾਲ ਕਹਿੰਦਾ ਕਹਿੰਦਾ ਮਾਮੇ ਨੂੰ ਉਰੇ ਹੀ ਬੁਲਾ ਲਓ ਉਰੇ ਹੀ ਰੋਟੀ ਖਾ ਲਓ ਮੈਂ ਆਇਆ ਉਧਰੋਂ ਗੱਡੀ ਚਲਾ ਕੇ ਆਇਆ ਇਹ ਕੁੜੀਆਂ ਕਹਿਣ ਲੱਗੀਆਂ ਕਹਿੰਦੇ ਮਾਮਾ ਇੱਦਾਂ ਇੱਦਾਂ ਗੱਲ ਐ ਸਾਨੂੰ 4-5 ਦਿਨ ਤੇ ਹਫ਼ਤਾ ਹੋ ਗਿਆ ਛੇੜਦੇ ਛੇੜਦੇ ਮੈਂ ਉਹਨਾਂ ਨੂੰ ਕਿਹਾ ਪੁੱਤ ਮੈਂ ਕਿਹਾ ਵੀ ਗੱਲ ਕੀ ਐ ਤੁਹਾਡੀ ਮਾਂ ਪਹਿਨ ਨਹੀਂ ਹੈਗੀ ਐ ਤੁਸੀਂ ਪਹਿਨ ਤੁਸੀਂ ਦੂਜਿਆਂ ਦੀ ਛੇੜਦੇ ਹੋ ਤੁਹਾਡੇ ਵੀ ਕਰੇ ਮਾਂ ਪਹਿਣ ਹੈਗੀ ਐ ਹੈ ਨਾ ਉਹਨੂੰ ਇੱਕ ਦੋ ਥੱਪੜ ਲਾਇਆ ਮੁੰਡੇ ਨੂੰ ਇੰਨੀ ਦੇਰ ਤੇ ਫਿਰ ਅਸੀਂ ਕਹਾਂਗੇ ਤੈਨੂੰ ਥਾਣੇ ਦਿੰਨੇ ਮੈਂ ਕਿਹਾ ਤੂੰ ਐਵੇਂ ਹੀ ਮੰਨੋਗੇ ਤੁਸੀਂ ਸਾਰੇ ਬੰਦੇ ਤੁਸੀਂ ਸਾਰੇ ਪੱਜ ਗਏ ਇੱਕ ਰਹਿ ਗਏ ਸੀ ਪੰਜ ਦੇ ਫਿਰ ਇਹਨਾਂ ਨੂੰ ਭੇਜਦਾ ਮੈਂ ਘਰ ਵਾਲੀ ਨੂੰ ਔਰ ਕੁੜੀ ਨੂੰ ਭੇਜਦਾ ਮੈਂ ਕਿਹਾ ਜਾਓ ਤੁਸੀਂ ਕੰਪਲੇਂਟ ਕਰਾ ਕੇ ਆਓ ਇਹ ਗਏ ਉਹਦੇ ਉੱਤੇ ਮੈਂ ਮੇਰੀ ਛੋਟੀ ਭਾਂਜੀ ਔਰ ਦੋ ਬੱਚੇ ਮੇਰੇ ਨਾਲ ਖੜੇ ਸੀ ਅਸੀਂ ਉੱਥੇ ਖੜੇ ਰਹੇ ਉਹਨੂੰ ਮੰਡੇ ਨੂੰ ਬਿਠਾ ਕੇ ਮੈਂ ਕਿਹਾ ਤੂੰ ਉਰੇ ਬੈਠਾ ਤਾਂ ਇੰਨੀ ਦੇਰ ਤੇ ਦੋ ਗੱਡੀਆਂ ਸਿੰਡੀਕੇਟ ਵਾਲੀਆਂ ਆਈਆਂ ਫਲਕ ਪੂਰੀ ਪਾਰ ਕੇ ਉਹਨਾਂ ਨੇ ਨਾ ਪੁੱਛਿਆ ਨਾ ਗੱਛਿਆ ਉਹਨਾਂ ਨੇ ਸਿੱਧੇ ਆ ਕੇ ਰਾਡਾ ਤੇ ਕਿਰਪਾਨਾ ਡਾਂਗਾ ਉਹਨਾਂ ਨੇ ਮਾਰਨੀ ਸ਼ੁਰੂ ਕਰਤੀਆਂ ਦੇਖੋ ਜੀ ਬਰਾ ਹਲ ਹੋਇਆ ਬੈ ਸਾਰੇ ਪਾਸੇ ਸਾਰੇ ਟਾਂਕੇ ਟੁੰਕੇ ਲੱਗੇ ਐ ਤਾਂ ਮੈਂ ਭੱਜ ਗਿਆ ਸੀ ਉਹਨਾਂ ਤੋਂ ਮੈਨੇ ਛੱਡਿਆ ਹੀ ਨਹੀਂ ਮੈਂ ਤਾਂ ਕਿਲੋਮੀਟਰ ਅੱਧਾ ਕਿਲੋਮੀਟਰ ਭੱਜਦਾ ਗਿਆ ਉਹ ਮੇਰੇ ਪਿੱਛੇ ਮਾਰਦੇ ਗਏ ਕਿਹਦਾ ਕਿਦਾਂ ਦੇ ਹਥਿਆਰ ਫੜੇ ਹੋਏ ਸੀ ਉਹਨਾਂ ਕੋਲ ਡਾਂਗਾ ਸੀ ਕਿਰਪਾਣਾ ਸੀ ਰਾਡ ਸੀ ਜੀ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਦੀ ਕਿਹੜਾ ਕਿਹੜਾ ਆ ਰਿਹਾ ਜੀ ਕਿਹੜਾ ਕਿਹੜਾ ਮਾਮਾ ਜੀ ਵੀਡੀਓ ਮੈਂ ਤਾਂ ਮਹਾਰਾਜ ਆਪਣੀ ਜਾਨ ਬਚਾਣੀ ਮੈਂ ਸਕੂਲ ਪਈ ਵੀਡੀਓ ਮੈਂ ਕਿੱਥੇ ਬਣਾ ਸਕਦਾ ਇਕੱਲਾ ਹੁਣ ਪੁਲਿਸ ਨੂੰ ਇਧਰ ਲਾ ਦਿੱਤੀ ਹੈ ਹਾਂਜੀ ਦਿੱਤੀ ਹੈ ਜੀ ਰਾਤ ਵੀ ਦਿੱਤੀ ਤੇ ਹੁਣ ਵੀ ਦਿੱਤੀ ਹੈ ਜੀ ਇਹ ਨਹੀਂ ਤੁਹਾਡੀ ਪਾਣੀ ਕਾਦਾ ਦੱਸਿਆ ਤੁਹਾਨੂੰ ਕਿ ਮੈਨੂੰ ਛੇੜਖਾ ਨਹੀਂ ਕਰਦੇ ਸੀ ਇਹ ਮੈਨੂੰ ਕਹਿ ਰਹੇ ਸੀ ਕਿ ਨਾ ਚਾਰ ਪੰਜ ਦੇ ਤਾਂ ਮਾਮਾ ਜੀ ਛੇੜਦੇ ਨੇ ਮੈਂ ਰਾਤੀ ਉਧਰ ਪਹੁੰਚਿਆ ਮੈਂ ਪਹਿਲੇ ਜਾਂਦਾ ਨਹੀਂ ਸੀ ਮੈਂ ਕਹਾ ਆਪਣੇ ਕਮਰੇ ਦਾ ਅੰਦਰ ਸੀ ਰੋਟੀ ਬਣੀ ਵੀ ਮਿਲਦੀ ਖਾ ਕੇ ਸੋ ਜਾਂਦਾ ਜੀ ਇਹਨਾਂ ਨੇ ਮੈ ਤਦ ਮੈਂ ਉਹਨਾਂ ਨੂੰ ਪੁੱਛਿਆ ਤੇ ਹਾਰਮੋਨ ਦੇ ਕਰਦੇ ਨੇ ਕਹਿੰਦੇ ਛੱਡੋ ਛੱਡੋ ਮੈਂ ਉਹਨਾਂ ਨੂੰ ਵੀ ਕਹਿਵਾ ਮੈਂ ਕਿ ਚਲੋ ਛੱਡੋ ਅੱਜ ਮੈਂ ਕਹ ਮੇਰੀ ਹੈਗੀ ਕੱਲ ਨੂੰ ਤੇਰੀ ਮਾਂ ਪਾ ਇਹਨੂੰ ਛੇੜੇਗਾ ਕੋਈ ਤੂੰ ਛੱਡ ਦੇਗਾ ਮੈਂ ਕ ਇਹ ਦੱਸ ਮੈਂ ਕ ਚਲ ਅੱਜ ਮਾਂ ਪ ਕਰਦੇ ਨੇ ਕੱਲ ਨੂੰ ਕੋਈ ਵੱਡੀ ਗੱਲਬਾਤ ਹੋ ਗਈ ਬਾਰਦਾਤ ਹੋ ਗਈ ਕੌਣ ਜ਼ਿੰਮੇਦਾਰ ਹੋਗਾ ਜੀ ਕੁਛ ਨੂੰ ਇਤਲਾ ਦਿੱਤੀ ਹੈ ਹਾਂਜੀ ਦਿੱਤੀ ਹੈ ਜੀ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਇਹ ਕਾਰਵਾਈ ਕਰਦੇ ਆ ਜੀ ਜਿਹੜੀ ਦੇਖੋ ਸਾਡੇ ਨਾਲ ਨਾਇਨ ਇਨਸਾਫ ਵੀ ਕਰੀਆ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਅਸੀਂ ਕੋਈ ਜ਼ਿਆਦਾ ਉਹ ਨਹੀਂ ਹੈਗੇ ਉਹ ਪਾਵਰਫੁੱਲ ਬੰਦੇ ਹੈ ਅਸੀਂ ਗਰੀ ਲੜਕਾ ਲੜਦਾ ਮੈਡਰ ਸਾਹਮਣੇ ਆਇਆ ਸੋ ਅਰਾਇੰਗ ਨੇ ਇਕ ਮੈਟਰੀਕਲੀ ਪੁੱਛੀ। ਇਹ 10 ਤਰੀਕ ਦੀ ਗੱਲ ਹੈ ਜੀ ਲੜਾਈ ਹੋਈ ਸੀਗੀ ਤੇ ਮੰਡੀ ਦੇ ਵਿੱਚ ਉਹਨਾਂ ਦੇ ਸਬੰਧ ਚ ਮੰਜੂ ਨਾਮ ਦੀ ਲੜਕੀ ਨੇ ਦਰਖਾਸਤ ਦਿੱਤੀ ਸੀ। ਉਹ ਮੰਜੂ ਨਾਮ ਦੀ ਲੜਕੀ ਇੱਥੇ ਬੁਲਾਈ ਹੈ। ਜੋ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇੱਕ ਬੰਦਾ ਇਹਨਾਂ ਦਾ ਦਾਖਲ ਵੀ ਆ ਉਸਮਾ ਇਹ ਸਾਰੇ ਬਿਸਥੇਦਾਰ ਰੱਖ ਦਿੱਤੀ। ਠੀਕ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਕਾਰਵਾਈ ਆਊਗੀ। ਕਿਨੇ ਨਾਲ ਕੋਈ ਕੋਈ ਵਾਲੇ ਗੰਮੀ ਦਾ ਸ਼ੇਅਰ ਹੋਣ ਲੱਗੇ ਛੇੜ-ਚਾਰ ਦਾ ਪਤਾ ਕਰ ਰਹੇ ਆ ਵੀ ਅਸਲ ਗੱਲ ਹੈ ਕਿ ਰਿਸ਼ਤੇਦਾਰੀ ਦਾ ਮੈਟਰ ਰਹਿੰਦਾ ਉਸ ਵਿੱਚ ਕਿਸੇ ਦਾ ਕੋਈ ਕੁਸ਼ਕੀ ਦਾ ਕੋਈ ਕੁਸ਼ੀ ਦਾ ਅਸੀਂ ਬ੍ਰੇਕੀ ਨਾਲ ਇਹਨਾਂ ਚਾਲੂ ਕਰ ਰਹੇ ਹਾਂ ਰਿਸ਼ਤੇਦਾਰੀ ਅਜੇ ਸਿੰਪਲ ਦਰਖਾਸਤਾਂ ਵਿੱਚ ਨਹੀਂ ਚਾਹੀ ਜੋ ਵੀ ਕਾਰਵਾਈ ਬਣੂਗੀ ਉਹ ਕਰਦੇ ਆ